ਪਿਆਰੇ ਦੋਸਤੋ, ਅਪ੍ਰੈਲ 2010 ਦੇ ਦੌਰਾਨ ਪੰਜਾਬ ਰਾਜ ਬਿਜਲੀ ਬੋਰਡ ਦੇ ਭੰਗ ਹੋਣ ਤੋਂ ਬਾਅਦ ਹੋਂਦ ਵਿੱਚ ਆਈ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਦੀ ਮੈਨੇਜਮੈਂਟ ਨੇ ਖਾਸ ਕਰਕੇ ਜਿਹੜੇ ਬਿਜਲੀ ਦੇ ਬਿੱਲ ਸੀ, ਉਹਨਾਂ ਨੂੰ ਤਿਆਰ ਕਰਨ ਦਾ ਤੇ ਖਪਤਕਾਰਾਂ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਆ, ਉਹ ਆਊਟਸੋਰਸਿੰਗ ਪ੍ਰਣਾਲੀ ਹੇਠ ਕਰ ਦਿੱਤਾ ਸੀਗਾ। ਆਊਟਸੋਰਸਿੰਗ ਪ੍ਰਣਾਲੀ ਤਹਿਤ ਉਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਪੈਣ ਵਾਲੇ ਵੱਖ-ਵੱਖ ਜ਼ੋਨਾਂ ਦੇ ਵਿੱਚ ਵੱਖ-ਵੱਖ ਕੰਪਨੀਆਂ ਨੂੰ ਉਹਦਾ ਠੇਕਾ ਦੇ ਦਿੱਤਾ ਤੇ ਪਾਵਰ ਕਾਰਪੋਰੇਸ਼ਨ ਦੀ ਮੈਨੇਜਮੈਂਟ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਜਾਂ ਉਹਨਾਂ ਦੇ ਜਿਹੜੇ ਕਾਇਦੇ ਕਾਨੂੰਨ ਸੀਗੇ, ਜੋ ਨਿਯਮ ਸੀਗੇ, ਜਿਹੜੇ ਉਹ ਪੂਰੇ ਕਰਦਾ ਸੀਗਾ, ਉਹਦੇ ਤਹਿਤ 1500-1600 ਮੀਟਰ ਰੀਡਰ ਉਹਨਾਂ ਨੇ ਭਰਤੀ ਕਰ ਲਿਆ। ਅੱਜ 13-14 ਸਾਲ ਹੋ ਗਏ ਨੇ ਉਹਨਾਂ ਮੀਟਰ ਰੀਡਰਾਂ ਨੂੰ। ਕਹਿੰਦੇ ਕਿ ਜੀ 12 ਸਾਲ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਆ, ਤੇ ਉਹਨਾਂ ਨੂੰ 13-14 ਸਾਲ ਹੋ ਗਏ ਆ ਕੰਮ ਕਰਦਿਆਂ ਨੂੰ, ਤੇ ਉਹਨਾਂ ਨੂੰ ਮਿਲਦਾ ਕੀ ਪਿਆਰੇ ਵੀਰੋ? 2.5 ਤੋਂ 3 ਰੁਪਈਏ ਪ੍ਰਤੀ ਮੀਟਰ। ਉਹ ਜਾਂਦੇ ਨੇ ਤੇ ਜਾ ਕੇ ਸਾਈਡ ਤੇ ਸਕੈਟਰਡ ਏਰੀਆ ਹੋਵੇ, ਵੱਖ-ਵੱਖ ਸ਼ਹਿਰਾਂ ਦੇ ਵਾਰਡ ਹੋਣ, ਦੂਰ ਦੁਰਾਡੇ ਦੇ ਪਿੰਡ ਹੋਣ, ਈਵਨ ਕਈਆਂ ਪਿੰਡਾਂ ਦੇ ਵਿੱਚ ਕਈ ਵਾਰਡਾਂ ਦੇ ਵਿੱਚ ਉਹਨਾਂ ਨੂੰ ਮਹੀਨੇ ਦੇ ਦੌਰਾਨ ਤਿੰਨ ਵਾਰੀ ਵੀ ਜਾਣਾ ਪੈਂਦਾ ਵਾ, ਪਰ ਉਹ ਜਾਂਦੇ ਨੇ। ਸਾਰੇ ਨਿਯਮਾਂ ਦੀ ਪਾਲਣਾ ਕਰਦਿਆਂ ਉਹ ਸਮੇਂ ਸਿਰ ਸਾਰੇ ਮੀਟਰਾਂ ਦੀ, ਉਹ ਆਰਜ਼ੀ ਮੀਟਰ ਹੋਣ, ਉਹ ਸੋਲਰ ਦੇ ਮੀਟਰ ਹੋਣ, ਟੈਂਪਰੇਰੀ ਮੀਟਰ ਹੋਣ, ਜਾਂ ਜਿਹੜੇ ਆ ਮੋਬਾਈਲ ਨੈਟਵਰਕ ਦੇ ਮੀਟਰ ਲੱਗੇ ਨੇ ਉਹ ਹੋਣ, ਤਰ੍ਹਾਂ ਤਰ੍ਹਾਂ ਦੀ ਜਿਹੜੀਆਂ ਕੈਟਾਗਰੀਜ਼ ਨੇ ਲੋਡ ਦੇ ਹਿਸਾਬ ਦੇ ਨਾਲ, ਉਹ ਸਾਰੇ ਮੀਟਰ ਸਮੇਂ ਸਿਰ ਵੇਖ ਕੇ ਤੇ ਉਹਨਾਂ ਦੇ ਬਿੱਲ ਬਣਾ ਕੇ, ਮੀਟਰਾਂ ਦੀਆਂ ਪੜਤਾਂ ਲੈ ਕੇ ਤੇ ਪ੍ਰਿੰਟਰ ਰਾਹੀਂ ਬਿੱਲ ਕੱਢ ਕੇ ਤੇ ਉਹਨਾਂ ਨੂੰ ਘਰਾਂ 'ਚ ਬਿੱਲ ਦੇ ਕੇ ਆਉਂਦੇ ਨੇ। ਇਹ ਜਿਹੜੇ ਪ੍ਰਿੰਟਰ ਨੇ, ਕੰਪਨੀਆਂ ਨੇ ਆਪ ਜਾਰੀ ਕੀਤੇ ਨੇ ਉਹਨਾਂ ਨੂੰ। ਹੁਣ ਇਹ ਪ੍ਰਿੰਟਰ ਖਰਾਬ ਹੋ ਜੇ, ਕੋਈ ਤਕਨੀਕੀ ਗੜਬੜੀ ਇਹਦੇ 'ਚ ਆ ਜਾਵੇ ਤੇ ਉਹਨੂੰ ਠੀਕ ਕਰਾਉਣ ਵਾਸਤੇ ਬਟਾਲਾ ਜਾਂ ਅੰਮ੍ਰਿਤਸਰ ਵੀ ਉਹਨਾਂ ਨੂੰ ਜਾਣਾ ਪੈਂਦਾ ਤੇ ਉਹ ਆਪਣੇ ਖਰਚੇ ਤੇ ਉਹ ਠੀਕ ਕਰਵਾ ਕੇ ਲਿਆਉਂਦੇ ਨੇ। ਨਾ ਉਹਨਾਂ ਵਿਚਾਰਿਆਂ ਨੂੰ ਕੋਈ ਆਪਣਾ ਮੋਬਾਈਲ ਅਲਾਊਂਸ, ਨਾ ਕੋਈ ਸਕੂਟਰ ਅਲਾਊਂਸ, ਨਾ ਉਹਨਾਂ ਨੂੰ ਕੋਈ TA DA, ਉਹਨਾਂ ਨੂੰ ਕੁਝ ਨਹੀਂ ਮਿਲਦਾ। ਸਿਰਫ ਉਹਨਾਂ ਨੂੰ 2.5 ਤੋਂ 3 ਰੁਪਈਏ ਪ੍ਰਤੀ ਮੀਟਰ ਮਿਲਦੇ ਨੇ। ਪਿਆਰੇ ਵੀਰੋ, ਗੱਲ ਜਿਹੜੀ ਕਰਨ ਵਾਲੀ ਆ, ਅਚੰਭੇ ਵਾਲੀ ਤੇ ਬੜੀ ਦੁੱਖ ਵਾਲੀ, ਤੁਹਾਨੂੰ ਹਮਦਰਦੀ ਵੀ ਉਹਨਾਂ ਮੀਟਰ ਰੀਡਰਾਂ ਨਾਲ ਹੋਏਗੀ। ਉਹਨਾਂ ਨੂੰ ਬਿਜਲੀ ਬੋਰਡ ਦਾ, ਪਾਵਰਕਾਮ ਦਾ ਜੇਈ ਬੁਲਾ ਲੇ, ਐਸਡੀਓ ਬੁਲਾ ਲੇ, ਐਕਸੀਅਨ ਬੁਲਾ ਲੇ, ਸੁਪਰਵਾਈਜ਼ਰ ਉਹਨਾਂ ਦਾ ਆਪਣੇ ਡਿਪਾਰਟਮੈਂਟ ਦਾ, ਉਹਨਾਂ ਦੇ ਕੰਪਨੀ ਦਾ ਬੁਲਾ ਲੇ, ਜਾਂ ਕੋਈ ਕੰਪਨੀ ਦਾ ਅਧਿਕਾਰੀ ਉੱਪਰੋਂ ਆ ਜੇ, ਉਹ ਬੁਲਾ ਲੇ ਤੇ ਉਹਨਾਂ ਨੂੰ ਉੱਥੇ ਤੁਰੰਤ ਜਾਣਾ ਪੈਂਦਾ ਆਪਣੇ ਮੋਟਰਸਾਈਕਲਾਂ ਤੇ। ਕੋਈ ਉਹਨਾਂ ਨੂੰ ਪੈਟਰੋਲ ਨਹੀਂ ਮਿਲਦਾ, ਕੋਈ ਉਹਨਾਂ ਨੂੰ ਹੋਰ ਅਲਾਊਂਸ ਪਿਆਰੇ ਵੀਰੋ ਨਹੀਂ ਮਿਲਦਾ ਤੇ ਉਹ ਆਪਣੇ ਖਰਚੇ ਤੇ ਹੀ ਸਾਰੀਆਂ ਮੀਟਿੰਗਾਂ ਅਟੈਂਡ ਕਰਦੇ ਨੇ।
ਪ੍ਰਿੰਟਰ ਠੀਕ ਕਰਾਉਂਦੇ ਨੇ, ਸਕੈਟਰਡ ਏਰੀਏ ਵਿੱਚ ਵੀ ਜਾਂਦੇ ਨੇ, ਕਈ ਵਾਰ ਉਹਨਾਂ ਨੂੰ ਤਿੰਨ ਤਿੰਨ ਗੇੜੇ ਵੀ ਮਾਰਨੇ ਪੈਂਦੇ ਪਿਆਰੇ ਵੀਰ, ਮੈਂ ਅੱਗੇ ਵੀ ਗੱਲ ਤੁਹਾਡੇ ਨਾਲ ਕੀਤੀ ਸੀਗੀ। ਤੇ ਉਹ ਵਿਚਾਰੇ ਨਿਰਾਸ਼ਾ ਦੇ ਆਲਮ 'ਚ ਡੁੱਬੇ, ਕਿਉਂਕਿ 3 ਤੋਂ 4-5 ਹਜ਼ਾਰ ਰੁਪਈਆ ਤਨਖਾਹ ਬਣਦੀ ਆ ਮਹੀਨੇ ਦੀ, 2.5 ਰੁਪਈਏ ਮੀਟਰ, 3 ਰੁਪਈਏ ਮੀਟਰ ਦੇ ਹਿਸਾਬ ਨਾਲ। ਹੁਣ ਇੰਨੀ ਮਹਿੰਗਾਈ ਹੋਵੇ, ਤੁਸੀਂ ਸਾਰੇ ਜਾਣਦੇ ਹੀ ਹੋ, ਜਿਹੜੇ ਸਾਡੇ ਵਿਧਾਇਕ ਨੇ, ਮੰਤਰੀ ਨੇ, ਉਹਨਾਂ ਦਾ ਤੇ 15-15 ਲੱਖ ਰੁਪਈਆ, 5-5 ਲੱਖ ਤਨਖਾਹ, ਪੈਨਸ਼ਨਾਂ ਤੇ ਹੋਰ ਅਲਾਉਂਸਾਂ ਨਾਲ ਵੀ ਨਹੀਂ ਸਰਨ ਡਿਆ ਦਾ। ਤੇ ਉਹ ਵਿਚਾਰੇ 3 ਤੋਂ 5 ਹਜ਼ਾਰ ਰੁਪਈਏ ਦੇ ਨਾਲ ਆਪਣੇ ਮਾਪਿਆਂ ਦੀ ਸਾਂਭ ਸੰਭਾਲ, ਦੇਖ ਰੇਖ, ਉਹਨਾਂ ਦੀ ਦਵਾਈਆਂ ਦਾ ਖਰਚਾ ਕਿੱਦਾਂ ਕਰਨ, ਆਪਣੇ ਬੱਚੇ ਕਿੱਦਾਂ ਪਾਲਣ, ਆਪਣੇ ਨਿਆਣਿਆਂ ਦੀ ਪੜ੍ਹਾਈ ਕਿੱਦਾਂ ਕਰਾਉਣ, ਉਹਨਾਂ ਦੀ ਫੀਸਾਂ ਕਿਵੇਂ ਤਾਰਨ, ਇਹ ਸਾਰੇ ਖਰਚੇ ਦੇਣ ਤੋਂ ਉਹ ਪਿਆਰੇ ਵੀਰੋ ਪੂਰਨ ਤੌਰ ਤੇ ਅਸਮਰਥ ਹੋਏ ਪਏ ਨੇ ਤੇ ਹਾਲੋਂ ਬੇਹਾਲ ਹੋ ਕੇ ਉਹ ਸਰਵਿਸ ਕਰਦੇ ਨੇ। ਨਾਲ ਮੈਂ ਪਿਆਰੇ ਵੀਰੋ ਇਹ ਐਡ ਕਰ ਦੇਵਾਂ ਕਿ ਜੇ ਕਿਤੇ ਉਹ ਗੱਲ ਕਰਦੇ ਆ, ਜੇ ਉਹ ਕੋਈ ਮਾੜਾ ਮੋਟਾ ਸੰਘਰਸ਼ ਕਰਦੇ ਆ ਜਾਂ ਰੌਲਾ ਪਾਉਂਦੇ ਨੇ ਕਿ ਸਾਡਾ ਰੇਟ ਵਧਾਓ, ਕਿ ਤੁਸੀਂ ਠੇਕੇਦਾਰ ਤੇ ਪਿਆਰੇ ਵੀਰੋ 10 ਤੋਂ 12 ਰੁਪਈਏ ਲੈ ਰਿਹਾ। ਮੈਨੇਜਮੈਂਟ ਪ੍ਰਤੀ ਮੀਟਰ ਵੇਖਣ ਦਾ ਜਾਂ ਪ੍ਰਤੀ ਮੀਟਰ ਦੇ ਹਿਸਾਬ ਦੇ ਨਾਲ ਜਿਹੜਾ ਠੇਕਾ ਵਾ, ਉਹ 10 ਤੋਂ 12 ਜਾਂ 13 ਰੁਪਈਏ ਪ੍ਰਤੀ ਮੀਟਰ ਦੇ ਹਿਸਾਬ ਨਾਲ ਉਹਨੂੰ ਪੈਸੇ ਮਿਲਦੇ ਠੇਕੇਦਾਰ ਨੂੰ, ਤੇ ਮੀਟਰ ਰੀਡਰ ਨੂੰ ਮਿਲਦੇ ਜੇ 2.5 ਤੋਂ 3 ਰੁਪਈਏ। ਕਿੱਡਾ ਵੱਡਾ ਅਚੰਭਾ, ਕਿੱਡੇ ਦੁੱਖ ਦੀ ਗੱਲ ਆ ਤੇ ਕਿੱਡੀ ਹੈਰਾਨਗੀ ਤੇ ਖੇਦ ਵਾਲੀ ਗੱਲ ਵਾ ਕਿ ਮੀਟਰ ਰੀਡਰ ਨੂੰ 2.5 ਰੁਪਈਏ ਤੇ ਠੇਕੇਦਾਰ ਨੂੰ 12 ਰੁਪਈਏ। ਕਿਉਂ ਨਹੀਂ ਮੀਟਰ ਰੀਡਰ ਨੂੰ ਤੁਸੀਂ 7-8 ਰੁਪਈਏ ਦਿਓ ਪ੍ਰਤੀ ਮੀਟਰ, ਉਹ ਕੰਮ ਕਰਨ ਨੂੰ ਤਿਆਰ ਨੇ। ਚਲੋ ਉਹ ਵੀ ਨਹੀਂ ਕਰਨਾ ਤੇ ਫੇਰ ਤੁਸੀਂ ਆਪਣੇ ਚੋਣਾਂ ਦੌਰਾਨ ਕੀਤੇ ਹੋਏ ਵਾਅਦੇ ਅਨੁਸਾਰ, ਆਪਣੇ ਚੋਣ ਮੈਨੀਫੈਸਟੋ ਅਨੁਸਾਰ, ਆਪਣੇ ਐਲਾਨਾਂ ਅਨੁਸਾਰ ਉਹਨਾਂ ਮੀਟਰ ਰੀਡਰਾਂ ਨੂੰ ਅਮਰਜ ਕਰੋ, ਉਹਨਾਂ ਨੂੰ ਕੰਟਰੈਕਟ ਬੇਸ ਤੇ ਕਰੋ। ਪਾਵਰ ਕਾਰਪੋਰੇਸ਼ਨ ਅੰਦਰ ਪਿਆਰੇ ਵੀਰੋ 35 ਤੋਂ 40 ਹਜ਼ਾਰ ਅਸਾਮੀਆਂ ਖਾਲੀ ਪਈਆਂ ਨੇ। ਮੀਟਰ ਰੀਡਰਾਂ ਦੀਆਂ ਅਸਾਮੀਆਂ ਕਿੰਨੀਆਂ ਖਾਲੀ ਪਈਆਂ ਨੇ, ਉਹਦੇ ਅਗੇਂਸਟ ਉਹਨਾਂ ਨੂੰ ਐਡਜਸਟ ਕਰੋ ਤਾਂ ਕਿ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ, ਉਹ ਵੀ ਵਿਚਾਰੇ ਆਪਣੇ ਘਰਾਂ ਦਾ ਖਰਚਾ, ਰੋਟੀ ਰੋਜੀ ਚਲਾ ਸਕਣ ਨਿਰਵਿਘਨ। ਉਹ ਵਿਚਾਰੇ ਨਿਰਾਸ਼ ਹੋ ਕੇ, ਹਾਲੋਂ ਬੇਹਾਲ ਹੋ ਕੇ ਤੇ ਉਹ ਆਪਣਾ ਸਮਾਂ ਬਤੀਤ ਕਰ ਰਹੇ ਨੇ। ਜੇ ਕੋਈ ਬੋਲਦਾ ਮਾੜਾ ਜਿਹਾ, ਕੋਈ ਮੀਟਰ ਰੀਡਰ ਗੱਲ ਵੀ ਕਰਦਾ ਵਾ, ਜਾਂ ਜਥੇਬੰਦੀਆਂ ਹੋਰ ਨੇ ਜਿਹੜੇ ਵਿਭਾਗਾਂ ਵਾਲੀਆਂ ਉਹਨਾਂ ਦੀ ਹਮਦਰਦੀ ਕਰਦੀਆਂ ਨੇ ਤੇ ਉਹ ਬੋਲਦੇ ਨੇ ਤੇ ਉਹਨਾਂ ਦੀ ਆਈਡੀ ਬੰਦ ਕਰਕੇ ਤੇ ਉਹਨਾਂ ਨੱਥੇ ਕਰਕੇ ਤੇ ਘਰਾਂ ਨੂੰ ਭੇਜ ਦਿੱਤਾ ਜਾਂਦਾ। ਪਿਆਰੇ ਵੀਰੋ, ਕਿੱਡੇ ਦੁੱਖ ਦੀ ਗੱਲ ਵਾ ਕਿ ਉਹਨਾਂ ਨੂੰ ਤਿੰਨ ਤਿੰਨ ਗੇੜੇ ਤੇ ਮਹੀਨੇ 'ਚ ਮਾਰਨੇ ਪਏ ਇਲਾਕੇ ਦੇ ਵਿੱਚ।
ਇੰਨੀ ਤਪਸ਼ ਦੇ ਅੰਦਰ, ਸਿਖਰਾਂ ਦੀ ਗਰਮੀ ਦੇ ਅੰਦਰ, ਤੇਜ਼ ਤੂਫਾਨਾਂ ਦੇ ਦੌਰਾਨ ਹਨੇਰੀਆਂ ਵਗਦੀਆਂ ਹੋਣ, ਉਹਨਾਂ ਨੇ ਕਦੀ ਵੀ ਕੁਤਾਹੀ ਨਹੀਂ ਕੀਤੀ ਤੇ ਸਮੇਂ ਸਿਰ ਉਹ ਮੌਕੇ ਤੇ ਜਾ ਕੇ ਮੀਟਰਾਂ ਦੀਆਂ ਪੜਤਾਂ ਲੈ ਕੇ ਤੇ ਲੋਕਾਂ ਨੂੰ ਬਿੱਲ ਪੁੱਜਦਾ ਕਰਦੇ ਨੇ ਤੇ ਤਾਂ ਹੀ ਮਾੜਾ ਮੋਟਾ ਕੋਈ ਜਿਹੜਾ ਵਾ ਉਹ ਮਾਲੀਆ ਆ ਰਿਹਾ ਜੇ। ਇਸ ਕਰਕੇ ਸਾਡੀ ਮੰਗ ਵਾ ਕਿ ਇਹ ਜਿਹੜੇ ਮੀਟਰ ਰੀਡਰ ਨੇ, ਇਹਨਾਂ ਦੀ ਵੀ ਸੁਣੋ ਤੇ ਇਹਨਾਂ ਨੂੰ ਇਹਨਾਂ ਦੇ ਕੰਮ ਅਨੁਸਾਰ, ਇਹਨਾਂ ਦੀ ਯੋਗਤਾ ਦੇ ਅਨੁਸਾਰ। ਹੈਰਾਨਗੀ ਹੁਣ ਇਹ ਗੱਲ ਵਾ ਕਿ ਉਹਨਾਂ ਨੂੰ ਤਨਖਾਹ ਤੇ ਨਾ ਯੋਗਤਾ ਦੇ ਆਧਾਰ ਤੇ ਮਿਲਦੀ ਤੇ ਨਾ ਕੰਮ ਦੇ ਆਧਾਰ ਤੇ ਮਿਲਦੀ ਆ, ਤੇ ਨਾ ਉਹ ਛੱਡ ਹੀ ਸਕਦੇ ਨੌਕਰੀਆਂ, ਕਿਉਂਕਿ ਉਹ ਓਵਰਏਜ ਹੋ ਗਏ ਨੇ, ਹੋਰ ਕਿਸੇ ਵਿਭਾਗ 'ਚੋਂ ਜਾ ਨਹੀਂ ਸਕਦੇ, ਇੱਥੇ ਹੁਣ ਸਰਦਾ ਨਹੀਂ। ਤੇ ਫਿਰ ਪਿਆਰੇ ਵੀਰੋ, ਉਹ ਡਿਪਰੈਸ਼ਨ ਦੇ ਮਰੀਜ਼ ਹੋ ਰਹੇ ਨੇ, ਈਵਨ ਕਈ ਦੇ ਵਿਚਾਰੇ ਆਤਮ ਹੱਤਿਆ ਕਰਨ ਨੂੰ ਸੋਚ ਰਹੇ ਨੇ। ਇਸ ਕਰਕੇ ਮਾਨ ਸਾਹਿਬ, ਰੰਗਲਾ ਪੰਜਾਬ ਇੱਦਾਂ ਨਹੀਂ ਬਣਨਾ ਕਿ ਪੜ੍ਹੇ ਲਿਖੇ ਨੌਜਵਾਨਾਂ ਨੂੰ ਤੁਸੀਂ 3000, 4000, 5000 ਤਨਖਾਹ ਦਿਓ ਤੇ ਕਹੋ ਅਸੀਂ ਰੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ। ਇੰਨੀਆਂ ਭਰਤੀਆਂ ਕੀਤੀਆਂ ਕਰਤੀਆਂ, ਲੱਖਾਂ ਦੇ ਹਿਸਾਬ ਦੀ ਗਿਣਤੀ ਸ਼ੋਅ ਕਰ ਦਿੰਦੇ ਜੇ, ਬੋਰਡ ਲਗਾ ਦਿੰਦੇ ਜੇ, ਤੇ ਪਰ ਆਹ ਜਿਹੜੇ 1500-1600 ਮੀਟਰ ਰੀਡਰ ਵਿਚਾਰੇ, ਰਾਤ ਦੀ ਉਹਨਾਂ ਦੀ ਨੀਂਦ, ਦਿਨ ਦਾ ਚੈਨ ਉਹਨਾਂ ਦਾ ਭੰਗ ਹੋਇਆ ਪਿਆ ਵਾ, ਤੇ ਉਹਨਾਂ ਦੀ ਵੀ ਸੋਚੋ ਮਾਨ ਸਾਹਿਬ, ਨੇੜੇ ਹੋ ਕੇ ਸੋਚੋ ਤੇ ਵਿਚਾਰ ਕਰੋ ਤੇ ਉਹਨਾਂ ਦੀ ਪੁਕਾਰ ਸੁਣੋ ਤੇ ਉਹਨਾਂ ਦੀਆਂ ਤਨਖਾਹਾਂ 'ਚ ਵਾਧਾ ਕਰੋ ਤੇ ਆਪਣੇ ਵਾਧੇ ਅਨੁਸਾਰ ਉਹਨਾਂ ਨੂੰ ਪਾਵਰ ਕਾਰਪੋਰੇਸ਼ਨ ਅੰਦਰ ਮਰਜ ਕਰਨ ਦੇ ਉਪਰਾਲੇ, ਯਤਨ ਤੇ ਤਰੀਕੇ ਅਪਣਾਓ, ਤਾਂ ਕਿ ਉਹ ਵੀ ਜ਼ਿੰਦਗੀ ਦੀਆਂ ਜਿਹੜੀਆਂ ਘੜੀਆਂ ਵਾ, ਜਿਹੜੇ ਉਹਨਾਂ ਦੀ ਉਮਰ ਬਾਕੀ ਰਹਿ ਗਈ ਆ, ਉਹ ਚੰਗੇ ਢੰਗ ਦੇ ਨਾਲ ਬਤੀਤ ਕਰ ਸਕਣ ਤੇ ਆਪਣੇ ਪਰਿਵਾਰ ਦਾ ਨਿਰਵਾਹ ਕਰ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਗੁਰੂ ਪਿਆਰਿਓ।